ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ 30 ਨੰਬਰ ਦਾ ਹੁਕਮ ਹੈ ਸ਼ਸਤਰ ਵਿਦਿਆ ਅਤੇ ਘੋੜ-ਸਵਾਰੀ ਦਾ ਅਭਿਆਸ ਕਰਨਾ। ਇਸ ਬਚਨ ਨੂੰ ਸਮਝਣ ਤੋਂ ਪਹਿਲਾਂ 29 ਨੰਬਰ ਦਾ ਜੋ ਬਚਨ ਸੀ, ਉਹਦੇ ਵਿੱਚ ਸਤਿਗੁਰ ਨੇ ਹੁਕਮ ਕੀਤਾ ਕਿ ਸ਼ਤਰੂ ਨਾਲ ਸ਼ਾਮ ਦਾਮ ਭੇਦ ਉਪਾਅ ਕਰਨੇ ਉਪਰੰਤ ਯੁੱਧ ਕਰਨਾ ਧਰਮ ਹੈ। ਮਤਲਬ ਜਿੰਨਾ ਵੀ ਹੋ ਜਾਏ ਯੁੱਧ ਨੂੰ ਟਾਲਣਾ ਹੈ, ਲੜਾਈ ਨੂੰ ਟਾਲਣਾ ਹੈ, ਪਰ ਜੇ ਫੇਰ ਵੀ ਨਹੀਂ ਮੰਨਦਾ ਫਿਰ ਯੁੱਧ ਕਰਨਾ ਧਰਮ ਹੈ। ਸ਼ਤਰੂ ਨਾਲ ਸ਼ਾਮ ਦਾਮ ਭੇਦ ਉਪਾਅ ਕਰਨੇ ਉਪਰੰਤ ਯੁੱਧ ਕਰਨਾ ਧਰਮ ਹੈ। ਹੁਣ ਐਸਾ ਨਹੀਂ ਕਿ ਟਾਲਣਾ ਕਰਦੇ ਹਾਂ ਅਸੀਂ ਤਿਆਰੀ ਤੋਂ ਅਵੇਸਲੇ ਹੋ ਜਾਈਏ। ਫਿਰ ਜਿਹੜਾ ਅੱਜ ਗੁਰੂ ਸਾਹਿਬ ਦਾ ਹੁਕਮ ਬਖਸ਼ਿਸ਼ ਕੀਤਾ, 30 ਨੰਬਰ ਦਾ ਹੁਕਮ ਹੈ ਸ਼ਸਤਰ ਵਿਦਿਆ ਘੋੜ-ਸਵਾਰੀ ਦਾ ਅਭਿਆਸ ਕਰਨਾ। ਇਹ ਤਾਂ ਗੱਲ ਹੋ ਗਈ ਗੁਰੂ ਸਾਹਿਬ ਜੀ ਦਾ ਹੁਕਮ ਵੀ ਅਖੀਰਲੇ ਵਸੀਲੇ ਤੱਕਰ ਯੁੱਧ ਨੂੰ ਟਾਲਣਾ, ਪਰ ਇਹ ਨਹੀਂ ਟਾਲ ਕਰਦਿਆਂ ਕਰਦਿਆਂ ਤਿਆਰੀ ਤੋਂ ਅਸੀਂ ਅਵੇਸਲੇ ਹੋ ਜਾਈਏ। ਜੇ ਤੁਹਾਡੇ ਕੋਲ ਯੁੱਧ ਲੜਨ ਦੀ ਤਿਆਰੀ ਨਹੀਂ ਹੈ, ਤੁਹਾਡੇ ਕੋਲ ਸ਼ਕਤੀ ਨਹੀਂ ਹੈ, ਤੁਸੀਂ ਕਮਜ਼ੋਰ ਹੋ, ਦੁਸ਼ਮਣ ਹਮਲਾ ਕਰੇਗਾ, ਤੁਹਾਨੂੰ ਖਿੱਚ ਕੇ ਮੈਦਾਨੇ ਜੰਗ 'ਚ ਲੈ ਜਾਏਗਾ। ਜੇ ਤੁਸੀਂ ਤਿਆਰ ਹੋ, ਤੁਹਾਡੀ ਤਿਆਰੀ ਹੈ, ਤੁਹਾਡਾ ਅਭਿਆਸ ਹੈ, ਉਹ ਤੁਹਾਨੂੰ 100 ਵਾਰੀ ਹਮਲਾ ਕਰਨ ਲਈ ਤੁਹਾਡੇ ਤੋਂ ਡਰੇਗਾ, ਕਿਉਂਕਿ ਤੁਹਾਡੀ ਤਿਆਰੀ ਰਹੇਗੀ। ਅੱਜ ਇੱਕ ਹੋਰ ਸਵਾਲ ਪੈਦਾ ਹੁੰਦਾ ਹੈ ਵੀ ਜੇ ਸਤਿਗੁਰੂ ਕਹਿ ਰਹੇ ਸ਼ਸਤਰ ਵਿਦਿਆ ਤੇ ਘੋੜ-ਸਵਾਰੀ, ਅੱਜ ਆਧੁਨਿਕ ਹਥਿਆਰਾਂ ਦੀ ਲੜਾਈ ਹੈ, ਟੈਂਕ ਆ ਗਏ, ਵੱਡੀਆਂ ਵੱਡੀਆਂ ਮਸ਼ੀਨ ਗੰਨਾਂ ਆ ਗਈਆਂ, ਸ਼ਸਤਰ ਆ ਗਏ, ਪਰ ਜੋ ਸ਼ਸਤਰ ਸਤਿਗੁਰੂ ਜੀ ਨੇ ਸਾਨੂੰ ਦਿੱਤਾ ਹੈ, ਇਹ ਜੋ ਸਾਡੀ ਤੇਗ ਹੈ, ਸ਼੍ਰੀ ਸਾਹਿਬ ਹੈ, ਇਹ ਸਿੱਖ ਦਾ ਬੁੱਕਲ ਦਾ ਹਥਿਆਰ ਹੈ। ਸਤਿਗੁਰ ਦਾ ਹੁਕਮ ਵੀ ਸੀ, ਦੇਗ ਤੇਗ ਜੱਗ ਮੈਂ ਦੂ ਚੱਲੇ। ਹੁਣ ਅਭਿਆਸ ਇਸ ਕਰਕੇ ਗੁਰੂ ਮਹਾਰਾਜ ਕਹਿੰਦੇ ਵੀ ਆਪ ਵੀ ਕੀਤਾ ਦਸਵੇਂ ਪਾਤਸ਼ਾਹ ਨੇ ਤੇ ਸਿੱਖਾਂ ਨੂੰ ਵੀ ਆਖਿਆ ਵੀ ਸ਼ਸਤਰ ਵਿਦਿਆ ਦਾ ਅਸੀਂ ਅਭਿਆਸ ਕਰਨਾ। ਅਭਿਆਸ ਕਿਉਂ ਕਰਨਾ? ਅੱਜ ਦੀ ਉਦਾਹਰਨ ਦੇ ਦਿੰਦਾ। ਅੱਜ ਕਿਸੇ ਦਾ ਸਿੱਖ ਦੇ ਬੱਚੇ ਦਾ ਵਿਆਹ ਹੁੰਦਾ ਨਾ, ਉਹਨੂੰ ਘੋੜੇ ਤੇ ਚੜ੍ਹਨਾ ਨਹੀਂ ਆਉਂਦਾ, ਉਹਨੂੰ ਦੋ ਚਾਰ ਜਾਣੇ ਫੜਦੇ ਆ, ਫਿਰ ਉਹ ਚੜ੍ਹਦਾ, ਜਦੋਂ ਉਤਾਰਦੇ ਫਿਰ ਕੁਰਸੀ ਰੱਖ ਕੇ ਉਤਾਰਦੇ। ਮਤਲਬ ਸਾਡਾ ਅਭਿਆਸ ਹੀ ਖਤਮ ਹੋ ਗਿਆ।
ਗੁਰੂ ਮਹਾਰਾਜ ਨੇ ਸਾਨੂੰ ਅਭਿਆਸੀ ਬਣਾਇਆ। ਜੇ ਅਭਿਆਸ ਹੁੰਦਾ ਨਾ ਸਾਧ ਸੰਗਤ ਜੀ, ਫਿਰ ਜਿੰਨੀ ਮਾਰ 1984 ਵਿੱਚ ਸਾਨੂੰ ਪਈ ਹੈ, ਸਿੱਖਾਂ ਦੇ ਘਰ ਸ਼ਸਤਰ ਨਹੀਂ ਮਿਲੇ, ਉਹਨਾਂ ਦੇ ਘਰ ਤੇਗ ਨਹੀਂ ਸੀ, ਅਭਿਆਸ ਹੀ ਕੋਈ ਨਹੀਂ ਸੀ। ਆਪਣੀ ਰੱਖਿਆ ਤੇ ਕੀ ਕਰਨੀ, ਦੂਸਰੇ ਦੀ ਰੱਖਿਆ ਕੀ ਕਰਨੀ ਸੀ, ਆਪਣੀ ਰੱਖਿਆ ਵੀ ਨਹੀਂ ਕਰ ਪਾਏ। ਕਿੰਨਾ ਕਤਲੇਆਮ ਹੋਇਆ, ਕਿੰਨਾ ਨੁਕਸਾਨ ਹੋਇਆ। ਉਹ ਕਿਉਂ ਹੋਇਆ? ਅਸੀਂ ਗੁਰੂ ਦੇ ਹੁਕਮ ਤੋਂ ਅਵੇਸਲੇ ਸੀ। ਅੱਜ ਸਿੱਖਾਂ ਦੇ ਘਰ ਹਰੇਕ ਚੀਜ਼ ਮਿਲੇਗੀ, ਮਹਿੰਗੀ ਤੋਂ ਮਹਿੰਗੀਆਂ ਚੀਜ਼ਾਂ ਹਨ, ਪਰ ਸ਼ਸਤਰ ਆਮ ਸਿੱਖਾਂ ਦੇ ਘਰਾਂ ਵਿੱਚ ਨਹੀਂ ਹਨ। ਸਤਿਗੁਰੂ ਦਾ ਇਹ ਹੁਕਮ ਅੱਜ ਵੀ ਸਾਡੇ ਵਾਸਤੇ ਉਨਾ ਹੀ ਹੈ ਜਿੰਨਾ ਉਸ ਵੇਲੇ ਸੀ ਕਿ ਅਸੀਂ ਸ਼ਸਤਰ ਵਿਦਿਆ ਦਾ ਅਭਿਆਸ ਕਰੀਏ, ਘੋੜ-ਸਵਾਰੀ ਦਾ ਅਭਿਆਸ ਕਰੀਏ। ਐਸਾ ਨਹੀਂ ਕਿ ਅੱਜ ਨਹੀਂ ਹੁੰਦੀ, ਅੱਜ ਵੀ ਹੋ ਰਹੀ ਹੈ। ਇਹੀ ਕਾਰਨ ਸੀ ਗੁਰੂ ਮਹਾਰਾਜ ਦਾ ਹੋਲਾ ਮਹੱਲਾ ਕੱਢਣ ਦਾ। ਗੁਰੂ ਮਹਾਰਾਜ ਜੀ ਨੇ ਸਾਡੇ ਤੇ ਰਹਿਮਤ ਕੀਤੀ, ਬਖਸ਼ਿਸ਼ ਕੀਤੀ। ਅੱਜ ਵੀ ਜੇ ਅਸੀਂ ਉਸ ਹੁਕਮ ਦੀ ਪਾਲਣਾ ਕਰਾਂਗੇ, ਭਾਵੇਂ ਜਿਹੜਾ ਮਰਜ਼ੀ ਸਮਾਂ ਹੈ, ਘੱਟੋ ਘੱਟ ਸਾਨੂੰ ਲੋੜ ਪੈ ਜਾਏ ਕਿਸੇ ਦੀ ਰੱਖਿਆ ਕਰਨ ਵਾਸਤੇ, ਆਪਣੀ ਰੱਖਿਆ ਵਾਸਤੇ ਹਰੇਕ ਸਿੱਖ ਸ਼ਸਤਰਧਾਰੀ ਹੋਣਾ ਜ਼ਰੂਰੀ ਹੈ। ਗੁਰੂ ਮਹਾਰਾਜ ਤਾਂ ਉਸ ਵੇਲੇ ਵੀ ਸਾਰੀਆਂ ਭੇਟਾਵਾਂ ਪ੍ਰਵਾਨ ਕਰਦੇ ਸੀ, ਪਰ ਨਾਲ ਇਹ ਵੀ ਕਹਿੰਦੇ ਸੀ, ਛੇਵੇਂ ਪਾਤਸ਼ਾਹ ਨੇ ਵੀ ਆਖਿਆ ਕਿ ਜੇ ਮੇਰੀ ਭੇਟਾ ਹੈ ਤੇ ਤੁਸੀਂ ਵਧੀਆ ਜਵਾਨੀ, ਵਧੀਆ ਘੋੜੇ ਮੈਨੂੰ ਭੇਟਾ ਕਰੋ। ਜ਼ੁਲਮ ਦਾ ਨਾਸ਼ ਕਰਨਾ ਸੀ। ਅੱਜ ਵੀ ਗੁਰੂ ਸਾਹਿਬ ਕਹਿੰਦੇ, ਜਬ ਹਮਰੇ ਦਰਸ਼ਨ ਕੋ ਆਵੋ, ਬਨ ਸੁਚੇਤ ਸ਼ਸਤਰ ਸਜਾਓ। ਤੁਹਾਡੇ ਸ਼ਸਤਰ ਪਾਏ ਹੋਣੇ ਚਾਹੀਦੇ ਆ। ਤੇ ਗੁਰੂ ਮਹਾਰਾਜ ਕਿਰਪਾ ਕਰਨ ਅਸੀਂ ਇਹਨਾਂ ਹੁਕਮਾਂ ਨੂੰ ਮੰਨੀਏ, ਘੱਟੋ ਘੱਟ ਅਭਿਆਸ ਜ਼ਰੂਰ ਕਰੀਏ, ਆਪ ਕਰੀਏ, ਆਪਣੇ ਬੱਚਿਆਂ ਨੂੰ, ਔਰ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੂੰ ਵੀ ਇਹ ਚਾਹੀਦਾ ਕਿ ਹਰੇਕ ਗੁਰਦੁਆਰਾ ਸਾਹਿਬ ਦੇ ਵਿੱਚ ਜਦੋਂ ਸਮਾਂ ਲੱਗੇ ਗੱਤਕੇ ਦੀਆਂ ਕਲਾਸਾਂ ਲਾਓ, ਬੱਚਿਆਂ ਨੂੰ ਸ਼ਸਤਰ ਵਿਦਿਆ ਤੇ ਆਪਣੇ ਵਿਰਸੇ ਦੇ ਨਾਲ ਜੋੜੋ, ਆਪਣੇ ਧਰਮ ਦੇ ਨਾਲ ਜੋੜੋ, ਉਹਨਾਂ ਨੂੰ ਇਹ ਜਾਣਕਾਰੀ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।